ਤੰਤਨ ਸਿਧਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਮੁੱਖ ਰੱਖਦੇ ਹੋਏ ਅੱਜ ਤਰਾਹਾ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਜਿਸ ਨੂੰ ਲੈ ਕੇ ਅੱਜ ਜੈਪੁਰਾ ਰੋਡ ਤੋਂ ਚੱਲ ਕੇ ਜੋ ਨਗਰ ਕੀਰਤਨ ਹੈ ਅੱਜ ਐਨ ਆਰ ਆਈ ਕਲੋਨੀ ਵਿਖੇ ਪੂਜਾ ਅਤੇ ਸਵਾਤ ਲਈ ਜੋ ਤਰਾਹਾ ਸ਼ਹਿਰ ਦੀਆਂ ਸਨਮਾਨਯੋਗ ਸ਼ਖਸੀਅਤਾਂ ਨੇ ਇੱਥੇ ਪੁੱਜਿਆ ਐਮ ਸੀ ਬਲਵਿੰਦਰ ਸਿੰਘ ਸਾਹਿਬਾ ਪ੍ਰਧਾਨ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਗੁਰਜੀ ਸਦਾ ਸਰਬਜੀਤ ਸਿੰਘ ਅਤੇ ਹੋਰ ਮੋਤਵਾਰ ਸਜਣੇ ਤੇ ਪੁੱਜੇ ਹੋਏ ਨੇ ਨਗਰ ਕੀਰਤਨ ਦੇ ਸਵਾਗਤ ਵਾਸਤੇ ਆਈਆਂ ਸੰਗਤਾਂ ਦੇ ਲਈ ਗ੍ਰੇਡ ਪਕੌੜਿਆਂ ਦਾ ਜੋ ਲੰਗਰ ਹੈ ਸਪੈਸ਼ਲ ਟੌਪ ਤੇ ਲਗਾਇਆ ਗਿਆ ਹੈ ਦੇ ਕਰਦੇ ਸਤਿਗੁਰੂ ਨਾਨਕ ਦੇ ਜਿਹਦੇ ਪ੍ਰਕਾਸ਼ ਦਿਹਾੜੇ ਤੇ ਮੁੱਖ ਰੱਖਦੇ ਹੋਏ ਅੱਜ ਦਰਾਹਾ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿਉਂਕਿ ਐਨ ਆਰ ਏ ਕਲੋਨੀ ਦਰਾਹਾ ਵਿਖੇ ਪੁੱਜਿਆ ਆਈਆਂ ਸੰਗਤਾਂ ਦੇ ਸਵਾਗਤ ਲਈ ਦਰਾਹਾ ਸ਼ਹਿਰ ਦੀਆਂ ਪ੍ਰਮੁੱਖ ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਜੋ ਆਈਆਂ ਸੰਗਤਾਂ ਦੇ ਲਈ ਬਰੈਡ ਪਕੌੜੇ ਅਤੇ ਚਾਹ ਦੇ ਲੰਗਰ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ ਦੇਖ ਸਕਦੇ ਹੋ ਕਿ ਸੰਗਤਾਂ ਇਸ ਮੌਕੇ ਪੰਜ ਪਿਆਰੇ ਇਸ ਨਗਰ ਕੀਰਤਨ ਦੀ ਰਹਿਨਮਾਈ ਕਰ ਰਹੇ ਨੇ ਤੇ ਤੁਹਾਨੂੰ ਤੁਹਾਨੂੰ ਸ਼੍ਰੀ ਗੁਰੰਤ ਸਾਹਿਬ ਜੀ ਇਸ ਗੱਡੀ ਦੇ ਵਿੱਚ ਸੁਸ਼ੋਭਤ ਨੇ ਤੇ ਸੰਗਤਾਂ ਪਿੱਛੇ ਗੰਗਾਂ ਕਰ ਰਹੀਆਂ ਨੇ ਵਾਕੀ ਦੀਆਂ ਪ੍ਰਮੁੱਖ ਸ਼ਖਸੀਅਤਾਂ ਇਸ ਨਗਰ ਪ੍ਰੀਤਿੰਦ ਦੇ ਸਵਾਗਤ ਲਈ ਬੁਝੀਆਂ ਨੇ ਇਸ ਸੰਗਤ ਨੇ ਸਵਾਗਤ ਕੀਤਾ ਹੈ। ਹੋਜੀ। ਬਹੁਤ ਸੀ ਐਨ ਆਰ ਆਈ ਕਰੌਨੀਅਰ ਪਹੁੰਚਿਆ। ਸੋ ਇਥੋਂ ਦੇ ਵੀਰਾਂ ਬੁਝੀਆਂ ਸਾਰਿਆਂ ਬੁਝੀਆਂ ਰੱਖ ਕੇ ਜੋ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ ਗੁਰੂ ਕਿਰਪਾ ਕਰੇ ਸਤਿਗੁਰੂ ਜੜ ਦੀ ਕਲਾ ਬਖਸ਼ੇ ਆਦਰ ਰਸਤੀ ਬਖਸ਼ੇ ਕਿਰਤ ਕਮਾਈ ਚਵਾਦਾ ਪਾਵੇ ਸੇਵਾ ਹਾਂਜੀ ਵੈਜੀ ਜੀ ਦਾ ਖਾਲਸਾ ਵੈਜੀ ਜੀ ਦੀ ਖਤੇ ਮੈਂ ਅੱਜ ਸਾਰੇ ਇਸ ਨਗਰ ਵਾਸੀਆਂ ਨੂੰ ਮਹੱਲਾ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਇਹ ਸਾਰੀ ਐਨ ਆਰ ਆਈ ਕਲੋਨੀ ਵੱਲੋਂ ਇਹ ਸਾਰਿਆਂ ਦੇ ਇੱਕ ਚਾਹੇ ਜੋਗ ਨਾਲ ਅਸੀਂ ਨਗਰ ਕੀਰਤਨ ਸੱਜਿਆ ਅਸੀਂ ਸਾਬਦੇ ਸੈਕ ਕਲੋਨੀ ਦੇ ਬਹੁਤ ਬਹੁਤ ਧੰਨਵਾਦੀ ਆ ਸਾਰੀਆਂ ਸੰਗਤਾਂ ਨੂੰ ਇੱਥੇ ਬਰੈਡ ਪਕੌੜਿਆਂ ਦਾ ਜੋ ਵੀ ਲੰਗਰ ਆ ਉਹਨਾਂ ਨੂੰ ਬੇਨਤੀ ਆ ਸ਼ੱਕੇ ਜਾਣ ਦੁਬਾਰਾ ਫੇਰ ਸੰਗਤਾਂ ਅਗੇ ਸਤਨ ਬੇਨਤੀ ਕਰਦੇ ਆ ਜੇ ਗੁਰੂ ਨਾਨਕ ਦੇਵ ਜੀ ਦੇ ਲੱਖ ਲੱਖ ਅਰਦਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਰਾਹਿ ਵਿਕੇ ਸੁੰਦਰ ਨਗਰ ਵੱਲੋਂ ਜੋ ਇਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਪਰ ਆਜਾ ਆਪਣਾ ਨਗਰ ਕੀਰਤਨ ਕੱਢਿਆ ਗਿਆ ਮੈਂ ਨਾ ਇਸ ਮੌਕੇ ਤੇ ਲੱਖ ਲੱਖ ਮੁਬਾਰਕ ਦਨਾ ਤੇ ਆਪਣੇ ਦੇਸ਼ ਵਾਸੀਆਂ ਪੰਜਾਬ ਵਾਸੀਆਂ ਸਾਰਿਆਂ ਨੂੰ ਤੇ ਸ਼ੁਭ ਦਿਹਾੜੇ ਤੇ ਬਹੁ ਬਹੁ ਮੁਬਾਰਕ ਦਨਾ ਨਾ ਐਨਾਂ ਕਹਿੰਦਾ ਖੇਮਾ ਦਾ ਜੱਜ ਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਿਹਨਾ ਤੁਹਾਡਾ ਮੇਰਾ ਨਾਮ ਪ੍ਰੇਮੇਰ ਕੌਰ ਹੈ ਗੁਰਪ੍ਰੋਤਿਆ ਸਾਰੇ ਲੋਕ ਲੱਖ ਲੱਖ ਵਧਾਈਆ ਤੇਰੀ ਤੀਤਾਂ ਨੇ ਹੋਈ ਤਨ ਹੋਏ ਐੰਬ ਸਭੇ ਦੁੱਖ ਮੁਕੇ ਸੱਚੇ ਪਾਤਸ਼ਾਹੀ ਹੱਥ ਬੰਨ੍ਹ ਦਿਆ ਮਥਾ ਟੇਕ ਦਿਆ ਸੁਸਿਆਰ ਕੇ ਸੱਚੇ ਪਾਤਸ਼ਾਹੀ ਲਿਖਾ ਚਾਨਣ ਦਾ ਬਰਿਆਵਗੇ ਉਹ ਤੋ ਮਹਿਰ ਜ਼ਬਨ ਸੇ ਮੇਕ ਬਾਪਾ ਇਨਾ ਥਾਵਾ ਤੇ ਪਏ ਪੈਰ ਤੁਸੀਂ ਉੱਥੇ ਅਜ ਵੀ ਵਰਤੇ ਦੇਖ ਬਾਬਾ ਨਾਨਕ ਬਾਲਾ ਸਭ ਕਾ ਇੱਕ ਕੰਕਾ ਕਰੁਣਾ ਸਾਰੇ ਨੂੰ ਬਹੁਤ ਬਹੁਤ ਦਿਹਾ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਬਹੁਤ ਦਿਹਾ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਤੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਰ ਖਾਸ ਪੁਰਬ ਦਿਹਾ ਸਭ ਨੂੰ ਲੱਖ ਲੱਖ ਵਧਾਈਆਂ ਹਮਾਰਾ ਸਵਾਮੀ ایک ہمارا سوامی سگل کاٹ کا انتر جامی سگل کاٹا انتر جامی اٹھت سکھیا بیٹھ سکھیا ਬਉ ਨਹੀਂ ਲਾਗੇ ਜਾ ਐਸੇ ਵਜੀਆ ਸੋਇਆ ਚਿੰਤਾ ਜਾਗ ਚਿੰਤਾ ਜਾ ਹਾਂ ਕਹਾ ਪ੍ਰਵ ਤੂੰ ਵਰਤਨ ਤ ਕਰ ਸੁਖ ਵਸਿਆ ਬਹਾਰ ਸੁਖ ਪਾਇਆ ਗਉ ਨਾਨਕ ਕੋਰ ਮੰਤਰ ਦਿੜਾਇਆ

जो पे सहारा जो नाना पापो जो पे सहारा श्री दमनंद देव जी के आशीर्वाद से हम सब यहां पर उपस्थित हैं